ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਨਵਾਂ ਮੁੱਦਾ ਤੇ ਇੱਕ ਨਵੀਂ ਸ਼ਖਸੀਅਤ ਲੈ ਕੇ ਰੂਬਰੂ ਤੁਹਾਡੇ ਹੋਏ ਹਾਂ ਤੇ ਅਸੀਂ ਤੁਹਾਨੂੰ ਹਮੇਸ਼ਾ ਦਿਖਾਉਂਦੇ ਹਾਂ ਕਿ ਗਰਾਊਂਡ ਲੈਵਲ ਦੀ ਕੀ ਰਿਪੋਰਟ ਹੈ ਤੇ ਜ਼ਮੀਨ ਨਾਲ ਜੁੜੇ ਹੋਏ ਆਗੂ ਸਾਹਿਬਾਨਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਦੇ ਹਾਂ ਤੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਨੂੰ ਵੀ ਤੁਹਾਡੇ ਸਨਮੁਖ ਹਮੇਸ਼ਾ ਰੱਖਦੇ ਰਹਿੰਦੇ ਹਾਂ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਮ ਲੋਕਾਂ ਤੱਕ ਉਹ ਮੁਸ਼ਕਲਾਂ ਦੇ ਬਾਰੇ ਰਿਪੋਰਟ ਪਹੁੰਚਦੀ ਰਹੇ। ਤੇ ਅੱਜ ਅਸੀਂ ਇਸੇ ਵਿਸ਼ੇਸ਼ ਮੁਲਾਕਾਤ ਦੇ ਦੌਰਾਨ ਤੁਹਾਨੂੰ akali dal badal ਦੇ ਸੀਨੀਅਰ ਆਗੂ ਅਤੇ ਨੰਬਰਦਾਰ ਯੂਨੀਅਨ ਦੇ ਸੀਨੀਅਰ ਮੈਂਬਰ ਸਰਦਾਰ ਸਤਨਾਮ ਸਿੰਘ ਜੀ ਲਾਂਡਰਾਂ ਜੀ ਨਾਲ ਇੱਕ ਵਿਸ਼ੇਸ਼ ਮੁਲਾਕਾਤ ਕਰਵਾ ਰਹੇ ਹਾਂ, ਜੋ ਕਿ ਇੱਕ ਉੱਘੇ ਸਮਾਜ ਸੇਵੀ ਵੀ ਹਨ। ਸੋ ਆਓ ਸਭ ਤੋਂ ਪਹਿਲਾਂ ਦੇਖੀਏ ਉਹਨਾਂ ਦਾ ਪਿਛਲਾ ਸਫ਼ਰ ਤੇ ਬਾਅਦ ਵਿੱਚ ਕਰਦੇ ਹਾਂ ਉਹਨਾਂ ਦੇ ਨਾਲ ਇੱਕ ਵਿਸ਼ੇਸ਼ ਮੁਲਾਕਾਤ। ਆਓ ਅੱਜ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ satnam singh landra ਜੀ ਨਾਲ, ਜੋ ਕਿ akali dal badal ਦੇ ਸੀਨੀਅਰ ਆਗੂ ਹਨ ਅਤੇ ਸਮਾਜ ਸੇਵੀ ਵੀ ਹਨ ਔਰ ਨੰਬਰਦਾਰ ਯੂਨੀਅਨ ਦੇ ਵੀ ਸੀਨੀਅਰ ਆਗੂ ਹਨ। ਸੋ ਧੰਨਵਾਦ ਹੈ ਸਤਨਾਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਵਕਤ ਵਿੱਚੋਂ ਸਾਡੇ ਲਈ ਵਕਤ ਕੱਢਿਆ ਜੀ।
ਮੈਂ ਮੀਡੀਆ ਦੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਮੈਨੂੰ ਬੁਲਾ ਕੇ ਇੱਥੇ ਆਪਣਾ ਪੱਖ ਰੱਖਣ ਦਾ ਮੌਕਾ ਦਿੱਤਾ।
ਅੱਛਾ, ਤੁਸੀਂ ਜੀ ਹਰ ਇੱਕ ਖੇਤਰ ਦੇ ਵਿੱਚ, ਜਿਸ ਤਰ੍ਹਾਂ ਹੁਣ ਸਿਆਸਤ ਦੇ ਵਿੱਚ ਹੋ ਗਿਆ, ਸਮਾਜਿਕ ਦੇ ਵਿੱਚ ਹੋ ਗਿਆ, ਧਾਰਮਿਕ ਵੀ ਹੋ ਗਿਆ, ਸਕੂਲ ਦੇ ਵਿੱਚ ਵੀ ਤੁਹਾਡਾ ਬਹੁਤ ਵਧੀਆ ਇੱਕ ਕਾਰਜਕਾਲ ਰਿਹਾ। ਤੇ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਤੁਸੀਂ Mohali ਦੇ ਨਾਲ ਜੁੜੇ ਹੋਏ ਹੋ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਜੋ ਹੱਦਬੰਦੀ ਵੱਧ ਰਹੀ ਹੈ, ਇਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ ਹੈਗਾ?
ਤੁਹਾਡਾ ਇਹ ਸਵਾਲ ਬਹੁਤ ਵਧੀਆ ਸਵਾਲ ਹੈ, ਜੋ ਕਿ ਹੱਦਬੰਦੀ ਅਸੀਂ ਵਧਾਉਣ ਪਿੱਛੇ ਕੋਈ ਮਨਾ ਨਹੀਂ ਕਰਦੇ ਸੀਗੇ ਜੀ।
ਜੀ।
ਇਸ ਕਰਕੇ ਵੀ ਪਹਿਲਾਂ ਜਿਹੜੀ ਵਧੀ ਵੀ ਹੈ ਉਸ ਦਾ ਹੀ ਹਾਲ ਦੇਖਿਆ ਜਾਵੇ, ਉੱਥੇ ਸਾਰਾ ਕੁਝ ਦੇਖਿਆ ਜਾਵੇ। ਸੈਕਟਰਾਂ 'ਚ ਚੌਂਕਾਂ ਦੇ ਗੈਲ ਪ੍ਰਵਾਸੀਆਂ ਨੇ ਕਿੰਨਾ ਬੁਰੀ ਹਾਲਤਾਂ ਕਰੀਆਂ ਪਈਆਂ, ਗੱਡੀਆਂ ਵੀ ਨਹੀਂ ਨਿਕਲਦੀਆਂ ਕਾਫੀ ਜਗ੍ਹਾ। ਉਹੀ ਹਾਲ ਸਾਡੇ ਪਿੰਡਾਂ 'ਚ ਹੋ ਜਾਣਾ ਹੈ, ਜੋ ਕਿ ਅੱਜ ਪਿੰਡਾਂ 'ਚ ਇਹ ਮੋਹਤਬਰ ਬੰਦਿਆਂ ਦਾ, ਸਰਪੰਚ ਦਾ ਕੋਈ ਪ੍ਰਵਾਸੀ ਇਦਾਂ ਦਾ ਕਬਜ਼ਾ ਨਹੀਂ ਕਰ ਸਕ ਰਿਹਾ, ਉਹਨਾਂ ਦਾ ਦਬਦਬਾ ਹੈਗਾ ਹੈ। ਤੇ ਇਹ ਨੰਬਰ 3 ਵੀ ਇਹ ਪਿੰਡਾਂ 'ਚ ਵਿਕਾਸ ਵੀ ਬਹੁਤ ਵਧੀਆ ਹੋਇਆ ਪੰਚਾਇਤਾਂ ਦੇ ਗੈਲ। ਐਮਸੀਆਂ ਗੈਲ ਤਾਂ ਉਹਨਾਂ ਨੂੰ ਤਾਂ ਬਾਹਰ ਦੇ ਹੁੰਦੇ ਆ, ਉਹਨਾਂ ਨੇ ਆਪਣੇ ਹਿਸਾਬ ਗੈਲ ਚੱਲਣਾ ਹੁੰਦਾ।
ਹਾਂਜੀ, ਤੁਹਾਨੂੰ ਨਹੀਂ ਲੱਗਦਾ ਸਰ ਕਿ ਜੇ ਨਗਰ ਨਿਗਮ ਦੇ ਵਿੱਚ ਤੁਹਾਡੇ ਪਿੰਡ ਆਉਂਦੇ ਨੇ ਤਾਂ ਇੱਥੇ ਵਿਕਾਸ ਹੋਏਗਾ ਬਹੁਤ ਵਧੀਆ?
ਵਿਕਾਸ ਪਹਿਲਾਂ ਤਾਂ ਜੀ ਕੁੰਬੜਾ ਦੇਖ ਲਓ, ਸੋਹਾਣਾ ਦੇਖ ਲਓ, ਮਟੌਰ ਦੇਖ ਲਓ, ਬਈ ਉੱਥੇ ਮਦਨਪੁਰ ਦੇਖ ਲਓ, ਪਹਿਲਾ ਫੇਸ ਦੇਖ ਲਓ, ਬਈ ਇਹ ਪਹਿਲਾਂ ਆਏ ਵੀ ਐ, ਬਈ ਇਹਨਾਂ 'ਚ ਕਿੰਨਾ ਕੁ ਵਿਕਾਸ ਹੋਇਆ, ਬਈ ਕਿੰਨਾ ਕੁ ਉੱਥੇ ਸੁਧਾਰ ਆਇਆ। ਉਧਰ ਸੀਵਰੇਜ ਦਾ ਵੀ ਕਾਫੀ ਪਿੰਡਾਂ 'ਚ ਬਹੁਤ ਬੁਰੀ ਹਾਲਤ ਹੈਗੀ, ਉਹਨਾਂ 'ਚ ਗੰਦਗੀ ਬਹੁਤ ਬੁਰੀ ਤਰ੍ਹਾਂ, ਕੂੜਾ ਚੱਕਣ ਵਾਸਤੇ ਉਹ ਨਹੀਂ ਹੈ, ਪ੍ਰਬੰਧ ਨਹੀਂ ਹੈ, ਬਾਹਰ ਗੇਰਨ ਵਾਸਤੇ ਪ੍ਰਬੰਧ ਨਹੀਂ ਹੈ।
ਤੇ ਇਹ ਗੱਲ ਹੈਗੀ ਸਹੀ ਹੈ ਤੁਹਾਡੀ, ਇਹ ਹੋ ਗਈ ਤੁਹਾਡੀ ਨਿੱਜੀ ਰਾਏ ਇਹਦੇ ਬਾਰੇ, ਕਿਉਂਕਿ ਤੁਸੀਂ ਇੱਕ ਪਿੰਡ ਦੇ ਨੰਬਰਦਾਰ ਵੀ ਹੋ ਤੇ ਸਮਾਜ ਸੇਵੀ ਵੀ ਹੋ, ਤੇ ਆਮ ਲੋਕਾਂ ਦਾ ਕੀ ਕਹਿਣਾ ਹੈਗਾ ਜਿਹੜੇ ਹੁਣ ਪਿੰਡ ਆਏ ਨੇ ਇਹਦੇ ਵਿੱਚ, ਨਗਰ ਨਿਗਮ ਦੇ ਵਿੱਚ?
ਇਹ 'ਚ ਪਿੰਡਾਂ ਦਾ ਹੁਣ ਇਹੀ ਵਿਚਾਰ ਹੈਗਾ ਵੀ ਸਾਡੇ ਪਿੰਡ ਨਾ ਲਏ ਜਾਵੇਂ, ਬਈ ਸਾਡੀਆਂ ਪੰਚਾਇਤਾਂ ਜਾਂ ਸਾਲ ਤਾਂ ਹੋਇਆ ਵੀ ਸਾਲ ਸਵਾ ਸਾਲ ਮਸੋਂ ਹੋਇਆ ਪੰਚਾਇਤਾਂ ਬਣੀਆਂ ਨੂੰ।
ਹਾਂਜੀ।
ਬਈ ਉਸੇ ਟਾਈਮ ਕਹਿ ਦੇਣਾ ਤਾਂ ਵੀ ਅਸੀਂ ਪਿੰਡ ਲੈ ਰਹੇ ਹਾਂ, ਬਈ ਪੰਚਾਇਤਾਂ ਦਾ ਇਲੈਕਸ਼ਨ ਹੀ ਨਹੀਂ ਕਰਾਉਣਾ ਤਾਂ।
ਹਾਂਜੀ, ਤੁਹਾਡਾ ਮਤਲਬ ਇਹ ਹੈ ਕਿ ਜਿਹੜਾ ਪਹਿਲੇ ਇੰਨਾ ਉਹ ਪਾਇਆ ਚੋਣਾਂ ਦਾ ਹਾਂ, ਖਰਚਾ ਪਿਆ ਤੇ ਟਾਈਮ ਵੇਸਟ ਹੋਇਆ ਲੋਕਾਂ ਦਾ, ਉਹ ਬਚ ਜਾਂਦਾ ਹੈ ਨਾ ਜੀ?
ਖਰਚਾ ਪਿਆ। ਹਾਂਜੀ।
ਹਾਂ, ਗੱਲ ਸਰ ਸਹੀ ਹੈ ਇਹ। ਤੇ ਹੋਰ ਦੇਖੋ, ਪਿੰਡ ਦੇ ਜਦੋਂ ਕੋਈ ਪਿੰਡ ਸ਼ਹਿਰ ਦੇ ਨਾਲ ਜੁੜਦਾ, ਇਹ ਨਗਰ ਨਿਗਮ ਦੇ ਵਿੱਚ ਆਏਗਾ, ਔਰ Mohali ਦਾ ਇਹ ਇੱਕ ਵਿਸ਼ੇਸ਼ ਥਾਂ ਹੈਗਾ ਪੰਜਾਬ ਦੇ ਵਿੱਚ, ਤੇ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੀ ਪ੍ਰਾਪਰਟੀ, ਤੁਹਾਡੀਆਂ ਜ਼ਮੀਨਾਂ ਦੇ ਰੇਟ ਬਹੁਤ ਅਸਮਾਨ ਛੂਹਣਗੇ?
ਪ੍ਰਾਪਰਟੀ ਦਾ ਹੋ ਜਾਊਗਾ ਜੀ, ਰੇਟ ਵੱਧ ਜਾਊਗਾ, ਉਹ ਮੰਨਦੇ ਹਾਂ ਅਸੀਂ, ਲੇਕਿਨ ਜਿਹੜੇ ਹੋਰ ਖਰਚੇ ਪਿੰਡਾਂ 'ਚ ਲੱਗ ਜਾਣੇ ਆ, ਬਿਜਲੀ ਨਾ ਇਹਦਾ ਆਪਣਾ ਸੌਰੀ, ਪਾਣੀ ਦੇ ਬਿੱਲ ਲੱਗ ਜਾਣੇ ਆ, ਸੀਵਰੇਜ ਦੇ ਬਿੱਲ ਲੱਗ ਜਾਣੇ ਆ, ਹੋਰ ਕਿਸੇ ਨੇ ਕੋਈ ਇੱਕ ਕਮਰਾ ਵੀ ਪਾਣਾ ਹੈ, ਉਹ ਵੀ ਨਕਸ਼ਾ ਪਾਸ ਕਰਾਉਣਾ ਪਊਗਾ। ਇਦਾਂ ਦਾ ਕਾਫੀ ਸਮੱਸਿਆ ਆ ਰਹੀ ਹੈ ਨਾ, ਗੱਲ ਬੈਨੀਫਿਟ ਵੀ ਨਾ ਦੇਖੋ, ਗੱਲ ਨੁਕਸਾਨ ਵੀ ਦੇਖੋ।
ਹਾਂ, ਤੁਹਾਡਾ ਮਤਲਬ ਇਹ ਹੈ ਕਿ ਜੇ ਪਹਿਲੇ 6 ਪਿੰਡਾਂ ਦਾ ਵਿਕਾਸ ਵਧੀਆ ਹੋਇਆ ਹੁੰਦਾ ਤਾਂ ਤੁਹਾਡਾ ਵੀ ਦਿਲ ਕਰਦਾ ਵੀ ਹਾਂ ਵੀ ਅਸੀਂ ਸ਼ਹਿਰ ਦੇ ਨਾਲ ਜੁੜ ਰਹੇ ਹਾਂ। ਹਾਲਾਤ ਤਾਂ ਪਹਿਲੇ ਵੀ ਖਰਾਬ ਨੇ, ਇਹ ਗੱਲ ਤਾਂ ਤੁਹਾਡੀ ਖੈਰ ਵਾਜਬ ਹੈਗੀ ਹੈ। ਤੇ ਅੱਛਾ ਸਰ, ਦੂਸਰੀ ਗੱਲ ਇਹ ਹੈ ਕਿ 14 ਦਸੰਬਰ ਨੂੰ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ, ਕਿਉਂਕਿ ਤੁਸੀਂ akali dal badal ਦੇ ਸੀਨੀਅਰ ਆਗੂ ਹੋ ਤੇ akali dal badal ਦੀ ਹੁਣ ਪਰਫਾਰਮੈਂਸ ਵੀ ਅੱਛੀ ਰਹੀ ਹੈ, ਤਰਨ ਤਾਰਨ ਦੇ ਵਿੱਚ ਬਹੁਤ ਵਧੀਆ ਰਿਹਾ, ਤੇ ਜਿਹੜੇ ਲੋਕ ਕਹਿ ਰਹੇ ਸੀ ਵੀ ਡਾਇਨਾਸੌਰ ਵਾਪਸ ਆ ਸਕਦੇ ਨੇ, akali dal badal ਨਹੀਂ ਆ ਸਕਦਾ, ਉਹਨਾਂ ਦੇ ਵੀ ਮੂੰਹ ਬੰਦ ਕਰਵਾਏ ਨੇ। ਤੇ ਇਹ ਜਿਹੜੀਆਂ ਹੁਣ ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ ਨੇ, ਇਹਦੇ ਵਿੱਚ ਤੁਹਾਡੇ ਇਹਦਾ akali dal badal ਦਾ ਕੀ ਪੋਜੀਸ਼ਨ ਲੱਗਦੀ ਹੈ ਤੁਹਾਨੂੰ?
ਸਾਡੇ ਜੋ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਹਨ, ਉਹ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹੈ ਪਾਰਟੀ ਨੂੰ ਬਹੁਤ। ਹੁਣ ਪਾਰਟੀ ਕਾਫੀ ਉੱਪਰ ਆ ਚੁੱਕੀ ਹੈ। 27 ਚ ਉਹ ਜਾ ਕੇ ਸਰਕਾਰ ਬਣਾਉਣ ਦੇ ਪੂਰੇ ਚਾਂਸ ਬਣ ਚੁੱਕੇ ਹੈ। ਪ੍ਰਧਾਨ ਜੀ ਹਰ ਬੰਦੇ ਤੱਕ ਪਹੁੰਚ ਕਰ ਰਹੇ ਹੈ, ਹਰੇਕ ਵਰਕਰ ਗੈਲ ਤਾਲਮੇਲ ਹੈਗਾ, ਸਾਡੇ ਗੈਲ ਵੀ ਤਾਲਮੇਲ ਪੂਰਾ ਹੈ। ਸਾਨੂੰ ਵੀ ਉਹ ਪੁੱਛਦੇ ਆ ਵੀ ਦੱਸੋ ਤੁਹਾਡੇ ਹਲਕੇ 'ਚ ਕਿਆ ਦਿੱਕਤ ਆ ਰਹੀ ਹੈ। ਇਸ ਕਰਕੇ ਵੀ akali dal ਬਹੁਤ ਜ਼ਿਆਦਾ ਖੇਤਰੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ।
ਹਾਂਜੀ
ਸਰਦਾਰ ਆਪਣਾ ਪੰਜਾਬ ਦੇ ਹਰੇਕ ਮੁੱਦੇ ਨੂੰ ਖੇਤਰੀ ਪਾਰਟੀ ਉਹ ਚੱਕਦੀ ਹੈ।
ਹਾਂਜੀ, ਬੜੇ ਬਾਦਲ ਸਾਹਿਬ ਨੇ ਕਾਫੀ ਲੰਬਾ ਸਮਾਂ 25 ਸਾਲ ਰਾਜ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਜੀ ਸਰ। ਹਾਂਜੀ,
ਬਾਦਲ ਸਾਹਿਬ ਹਰੇਕ ਵਰਕਰ ਤੱਕ ਪਹੁੰਚ ਕਰਦੇ ਤੇ ਸੀਐਮ ਤੇ ਜਦ ਮੈਂ ਖੁਦ ਆਪਣੀ ਅੱਖਾਂ ਦੇਖਿਆ ਹੈ, ਜਦ ਉਹਨਾਂ ਨੇ ਕਿਤੇ ਜਾਣਾ ਹੈ ਤਾਂ ਪਹਿਲਾਂ ਪੁੱਛਣਾ ਵੀ ਬਾਹਰ ਵਰਕਰ ਤਾਂ ਵਰਕਰ ਵੀ ਤੇ ਜਨਤਾ ਤਾਂ ਨਹੀਂ ਬਾਹਰ ਆਈ ਵੀ ਹੈਗੀ, ਜੇ ਆਈ ਵੀ ਹੈ ਤਾਂ ਉਹਨਾਂ ਨੂੰ ਪਹਿਲਾਂ ਅੰਦਰ ਬੁਲਾਓ।
ਹਾਂਜੀ, ਹਾਂ, ਲੋਕ ਅਦਾਲਤਾਂ ਬਹੁਤ।
ਬੁਲਾ ਹਾਂ ਜੀ, ਬੁਲਾ ਕੇ ਉਹਨਾਂ ਦੇ ਸਾਰੇ ਕੰਮ ਕਰਕੇ ਫਿਰ ਉਹ ਜਾਂਦੇ ਸੀਗੇ, ਆ ਕੇ ਫੇਰ ਪੁੱਛਦੇ ਸੀਗੇ ਬਈ ਬਾਹਰ ਜਨਤਾ ਤਾਂ ਨਹੀਂ ਹੈ ਆਈ ਵੀ, ਜੇ ਆਈ ਵੀ ਹੈ ਤਾਂ ਉਹਨਾਂ ਨੂੰ ਬੁਲਾਓ।
ਹਾਂਜੀ ਹਾਂਜੀ ਹਾਂਜੀ।
ਜਨਤਾ ਇਸ ਕਰਕੇ ਖੁਸ਼ ਸੀਗੀ ਉਹਨਾਂ ਤੋਂ।
ਅੱਛਾ ਜੀ, ਤੁਹਾਡਾ ਮਤਲਬ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ akali dal badal ਇੱਕ ਅੱਛੀ ਪੋਜੀਸ਼ਨ ਤੇ ਕਾਇਮ ਕਰੇਗਾ ਇਹ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਤੇ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਸਰਕਾਰ ਵੀ ਬਣਾਉਣ ਦੇ ਪੂਰੇ ਉਹਦੇ ਵਿੱਚ ਹੈਗਾ ਚਾਂਸ ਹੈਗੇ ਆ।
ਚਾਂਸ ਹੈ।
ਹਾਂਜੀ, ਤੇ ਅੱਛਾ ਨੰਬਰਦਾਰ ਸਾਹਿਬ, ਗੱਲ ਇਹ ਹੈ ਕਿ ਤੁਸੀਂ ਪਿਛਲੇ ਦਿਨੀ ਨੰਬਰਦਾਰ ਯੂਨੀਅਨ, ਜਿਹੜੀ ਤੁਹਾਡੀ ਪੰਜਾਬ ਦੀ ਨੰਬਰਦਾਰ ਯੂਨੀਅਨ ਬਣੀ ਹੋਈ ਆ, ਉਹਨਾਂ ਦੇ ਜਿਹੜੇ ਸੀਗੇ ਸੀਨੀਅਰ ਆਗੂਆਂ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਸਾਡੇ ਇੱਥੇ ਸਟੂਡੀਓ ਦੇ ਵਿੱਚ, ਤੇ ਉਹਦੇ ਵਿੱਚ ਤੁਸੀਂ ਕਿਹਾ ਸੀਗਾ ਵੀ ਅਸੀਂ ਇੱਕ ਮੰਗ ਪੱਤਰ ਦੇ ਰਹੇ ਹਾਂ ਤੇ ਤੁਹਾਡੀਆਂ ਜੋ ਵੀ ਮੰਗਾਂ ਨੇ ਉਹਦੇ ਬਾਰੇ ਕੀ ਕਹੋਗੇ? ਪੰਜਾਬ ਸਰਕਾਰ ਨਾਲ ਤੁਹਾਡਾ ਕੀ ਗੱਲਬਾਤ ਹੋਈ ਹੈ ਉਹਨਾਂ ਬਾਰੇ?
ਪੰਜਾਬ ਸਰਕਾਰ ਨੇ ਇਲੈਕਸ਼ਨ ਤੋਂ ਪਹਿਲਾਂ ਸਾਡੇ ਲੰਬੜਦਾਰਾਂ ਗੱਲ ਵਾਅਦਾ ਕਰਿਆ ਤਾ ਵੀ ਤੁਹਾਡਾ ਮਾਣ ਭੱਤੇ ਵਿੱਚ ਡਬਲ ਕਰਿਆ ਜਾਊਗਾ ਤੇ ਜੱਦੀ ਪੁਸ਼ਤੀ ਕਰੀ ਜਾਊਗੀ।
ਜੀ ਜੀ ਜੀ।
ਬਈ ਹੁਣ ਅਸੀਂ ਸਰਕਾਰ ਨੂੰ ਦੇਖ ਲਓ ਵੀ 3.5 4 ਸਾਲ ਹੋ ਚਲੇ ਹੈ।
ਹਾਂਜੀ,
ਅਸੀਂ ਮੰਗ ਪੱਤਰ ਮੰਤਰੀਆਂ ਨੂੰ ਵੀ ਦੇ ਲਏ ਤੇ ਐਮਐਲਏ ਨੂੰ ਵੀ ਦੇ ਲਏ, ਡੀਸੀਆਂ ਨੂੰ ਵੀ ਦੇ ਲਏ, ਸਾਨੂੰ ਮੀਟਿੰਗ ਦਾ ਸਮਾਂ ਨਹੀਂ ਦਿਆ ਜਾ ਰਿਹਾ ਸੀਐਮ ਸਾਹਿਬ ਵੱਲੋਂ।
ਹਾਂਜੀ, ਇਹ ਤਾਂ ਚੋਣ ਉਹਦੇ ਵਿੱਚ ਵੀ ਲਿਖਿਆ ਸੀ ਨਾ ਜੀ।
ਹਾਂਜੀ, ਅਸੀਂ ਸਮਾਂ ਮੰਗ ਰਹੇ ਹਾਂ ਵੀ ਸਾਨੂੰ ਮੀਟਿੰਗ ਕਰਕੇ ਸਮਾਂ ਦੇ ਕਰੀ ਜਾਵੇ ਸਾਡੀ ਗੱਲ।
ਹਾਂਜੀ, ਚੋਣ ਮੈਨੀਫੈਸਟੋ 'ਚ। ਹਾਂਜੀ
ਬਈ ਅਸੀਂ ਆਪਣੇ ਲੰਬੜਦਾਰਾਂ ਦੀਆਂ ਪੂਰੇ ਪੰਜਾਬ ਦੇ ਲਗਭਗ 34-35 ਹਜ਼ਾਰ ਲੰਬੜਦਾਰ ਹੈ, ਵੀ ਅਸੀਂ ਉਹਨਾਂ ਦੇ ਮੁੱਦਾ ਚੱਕ ਸਕੀਏ ਵੀ ਹਾਂਜੀ ਇਹ ਸਾਡੀਆਂ ਮੰਗਾਂ ਹੈ, ਵੀ ਇਹ ਸਾਡੀਆਂ ਹੱਲ ਕਰੋ।
ਹਾਂਜੀ, ਮੰਗਾਂ ਕੀ ਨੇ ਵੈਸੇ, ਮੁੱਖ ਮੰਗਾਂ ਦੋ ਚਾਰ ਕੀ ਨੇ ਜਿਹੜੀਆਂ ਮੇਨ ਮੰਗਾਂ ਨੇ ਜੀ?
ਮੇਨ ਤਾਂ ਮੰਗ ਇਹ ਹੈ ਜੀ ਵੀ ਜੱਦੀ ਪੁਸ਼ਤੀ ਕਰੀ ਜਾਵੇ, ਜੋ ਕਿ ਲੰਬੜਦਾਰਾਂ ਨੂੰ ਆਪਣਾ ਕੋਰਟ ਕਚਹਿਰੀਆਂ ਤੋਂ ਰਹਿਤ ਮਿਲੀ ਜਾਵੇ।
ਹਾਂਜੀ।
ਜੱਦੀ ਪੁਸ਼ਤੀ 'ਚ ਵੀ ਲੰਬੜਦਾਰ ਦਾ ਬੇਟਾ ਲੰਬੜਦਾਰ ਹੀ ਬਣੂਗਾ, ਉਹ 'ਚ ਇਹ ਸਾਰਾ ਕੋਰਟ, ਹੁਣ ਕੋਈ ਵੀ ਬੰਦਾ ਐਪਲੀਕੇਸ਼ਨ ਦੇ ਦਿੰਦਾ, ਸੁਪਰੀਮ ਕੋਰਟ ਤੱਕ ਕੇਸ ਚੱਲਦੇ ਹੈ। ਕਈ ਬੰਦਿਆਂ ਦੀਆਂ ਤਾਂ ਬਜ਼ੁਰਗ ਹੋ ਜਾਂਦੇ ਉਹ ਕੇਸ ਲੜਦੇ ਲੜਦੇ, ਉਹ ਸੁਪਰੀਮ ਕੋਰਟ ਫੇਰ ਰਿਮਾਂਡ ਕਰ ਦਿੰਦਾ ਜਾਂ FCR ਨੂੰ ਆ ਜਾਂਦਾ ਹੈ, FCR ਤੋਂ ਨੀਚੇ ਆ ਜਾਂਦਾ ਹੈ, ਉਹ ਫੇਰ ਦੁਬਾਰਾ ਉਸੇ ਤਰ੍ਹਾਂ ਚੱਲ ਪੈਂਦਾ ਹੈ। ਇਸ ਕਰਕੇ ਵੀ ਇਹ ਲੰਬੜਦਾਰਾਂ ਦੀਆਂ ਆਉਂਦੀਆਂ ਦਿੱਕਤਾਂ ਨੂੰ ਇਹ ਹੱਲ ਹੋ ਜਾਵੇ, ਇਸ ਤੋਂ ਰਹਿਤ ਪਾਈ ਜਾਵੇ।
ਹਾਂਜੀ, ਤੇ ਹੁਣ ਚਲੋ ਆਪਾਂ ਆਖਰੀ ਸਵਾਲ ਇਹ ਕਰਦੇ ਹਾਂ ਕਿ ਇਹ ਜਿਹੜਾ ਤੁਹਾਡਾ ਸਮਾਜ ਸੇਵਾ ਦਾ ਕੰਮ ਚੱਲ ਰਿਹਾ ਹੈ ਤੇ ਇਹਦੇ ਬਾਰੇ ਲੋਕ ਤੁਹਾਨੂੰ ਅਕਸਰ ਦੱਸਦੇ ਨੇ, ਤੇ ਕੀ ਸਰਕਾਰ ਦੇ ਪ੍ਰਤੀ ਇਹ ਲੋਕਾਂ ਦੀ ਇੱਕ ਅੱਛੀ ਤਾਲਮੇਲ ਹੈ ਸਰਕਾਰ ਦੇ ਪ੍ਰਤੀ?
ਇਹ 'ਚ ਹੁਣ ਕੁਛ ਵੀ ਨਹੀਂ ਕਿਹਾ ਜਾ ਸਕਦਾ, ਜਦ ਲੰਬੜਦਾਰਾਂ ਨੂੰ ਮੀਟਿੰਗ ਦਾ ਹੀ ਇੱਕ ਸਮਾਂ ਨਹੀਂ ਦਿਆ ਜਾ ਰਿਹਾ।
ਹਾਂਜੀ।
ਦੱਸੋ ਹੋਰ ਜਨਤਾ ਦਾ ਮੈਂ ਕਿਆ ਕਹਿ ਸਕਦਾ ਇਸ ਬਾਰੇ?
ਕਿਉਂਕਿ ਸਰਕਾਰ ਨੇ ਤਾਂ ਕਾਫੀ ਦਾਅਵੇ ਕੀਤੇ ਨੇ। ਆ ਪਿੱਛੇ ਗੁਰੂ ਮਹਾਰਾਜ ਦਾ ਆਪਣੇ ਸ਼ਹੀਦੀ ਦਿਵਸ ਬਹੁਤ ਮਨਾਇਆ ਸੀਗਾ। ਤੇ ਬਾਕੀ ਸਰ, ਜਿਹੜੀ ਇਹ ਨੰਬਰਦਾਰ ਯੂਨੀਅਨ ਦੀ ਤੁਸੀਂ ਗੱਲ ਕੀਤੀ ਹੈ, ਤੇ ਇਹਦੇ ਬਾਰੇ ਦੁਬਾਰਾ ਫੇਰ ਗੱਲਬਾਤ ਨਹੀਂ ਕੀਤੀ, ਬਸ ਇੱਕੇ ਵਾਰੀ ਤੁਸੀਂ ਕਰਕੇ ਚਲੋ?
ਨਹੀਂ, ਅਸੀਂ ਬਾਰ-ਬਾਰ ਮੰਗ ਕਰਦੇ ਹਾਂ ਜੀ, ਖਬਰਾਂ ਵੀ ਲਵਾਈਆਂ।
ਹਾਂਜੀ।
CM ਸਾਹਿਬ ਨੂੰ ਹੁਣ ਵੀ ਅਪੀਲ ਕਰਦੇ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਅਪੀਲ ਕਰ ਰਿਹਾ ਵੀ ਸਾਨੂੰ ਮੀਟਿੰਗ ਦਾ ਸਮਾਂ ਦੇ ਕੇ ਸਾਡੀਆਂ ਸਮੱਸਿਆ ਸੁਣ ਕੇ ਜੋ ਵੀ ਹੱਲ ਹੁੰਦਾ ਉਹ ਕਰਿਆ ਜਾਵੇ।
ਹਾਂਜੀ, ਚਲੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ, thank you. ਸੋ ਸਮੂਹ ਦਰਸ਼ਕਾਂ ਨੂੰ ਇਹ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਸਾਡੀ ਜੋ ਵੀ ਵੀਡੀਓ ਆਉਂਦੀ ਆ, ਜੋ ਵੀ ਤੁਹਾਡੇ ਨਾਲ ਮੁਲਾਕਾਤ ਅਸੀਂ ਤੁਹਾਡੇ ਰੂਬਰੂ ਕਰਦੇ ਹਾਂ, ਉਹਨਾਂ ਦੇ ਬਾਰੇ ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਆ ਕਰੋ ਤੇ ਇਹੀ ਸਾਡਾ ਉਤਸ਼ਾਹ ਹੁੰਦਾ ਹੈ। ਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।